ਸਤਿ ਕਰਤਾਰ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰ ਕਾ ਸ਼ਬਦ ਮਹਾਰਸ ਮੀਠਾ, ਬਿਨ ਚਾਖੇ ਸਾਦ ਨ ਜਾਪੈ। 68 ਤੀਰਥ ਸਗਲ ਪੁੰਨਾ, ਜੀ ਦਇਆ ਪਰਵਾਣਾ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀ, ਰਸਨਾ ਦੀ ਪਵਿੱਤਰਤਾ ਔਰ ਮਨ ਦੀ ਪੂਰਨ ਇਕਾਗਰਤਾ ਵਾਸਤੇ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਓ, ਪਿਆਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਮਹਾਨ ਕਿਰਪਾ ਕਰ ਰਹੇ ਹਨ। ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਸਾਨੂੰ ਕਲਯੁਗੀ ਜੀਵਾਂ ਨੂੰ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰ ਰਹੇ ਹਨ। ਬਿਨ ਭਾਗਾਂ ਸਤਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾਂ ਕਰਮਾਂ ਤੋਂ ਸਾਧ ਸੰਗ ਪ੍ਰਾਪਤ ਨਹੀਂ ਹੁੰਦਾ ਔਰ ਸਾਧ ਸੰਗਤ ਦੇ ਵਿੱਚ ਆਏ ਤੋਂ ਬਿਨਾਂ ਮਨੁੱਖ ਦੀ ਖੋਟੀ ਮੱਤ ਕੱਟੀ ਨਹੀਂ ਜਾਂਦੀ। ਮਹਾਰਾਜ ਆਖਦੇ ਨੇ, ਗੁਰ ਕਾ ਸ਼ਬਦ ਮਹਾਰਸ ਮੀਠਾ। ਗੁਰੂ ਦਾ ਜਿਹੜਾ ਸ਼ਬਦ ਹੈ, ਉਹ ਬਹੁਤ ਹੀ ਮਿੱਠਾ ਹੈ। ਸਾਡੇ ਮਨ ਵਿੱਚ ਇਕਾਗਰਤਾ ਆਉਂਦੀ ਆ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਔਰ ਸੁਣਦੇ ਹਾਂ। ਬਿਨ ਚਾਖੇ ਸਾਦ ਨ ਜਾਪੈ, ਬਿਨਾਂ ਚੱਖੇ ਤੋਂ ਪਤਾ ਨਹੀਂ ਲੱਗਦਾ, ਬਿਨਾਂ ਗੁਰਬਾਣੀ ਪੜ੍ਹੀ ਤੋਂ, ਬਾਣੀ ਸੁਣੀ ਤੋਂ ਬਿਨਾਂ ਪਤਾ ਨਹੀਂ ਲੱਗਦਾ।
ਬੱਚੇ ਨੂੰ ਨਹੀਂ ਪਤਾ ਜਵਾਨੀ ਕੀ ਹੁੰਦੀ ਹੈ, ਜਵਾਨ ਨੂੰ ਨਹੀਂ ਪਤਾ ਬੁਢੇਪਾ ਕੀ ਹੁੰਦਾ। ਇਹ ਬਜ਼ੁਰਗ ਹੋ ਕੇ ਹੀ ਪਤਾ ਲੱਗਦਾ ਹੈ ਵੀ ਬੁਢੇਪਾ ਕੀ ਹੁੰਦਾ ਹੈ। ਜਦੋਂ ਗੁਰਬਾਣੀ ਦਾ ਆਪਾਂ ਆਨੰਦ ਲੈਂਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਫੇਰ ਹੀ ਪਤਾ ਲੱਗਦਾ ਹੈ ਮਹਾਰਾਜ ਦੇ ਨਾਲ ਇੱਕ ਮਿੱਕ ਹੋ ਕੇ ਵੀ ਬਾਣੀ ਦਾ ਜਿਹੜਾ ਰਸ ਹੈ ਉਹ ਕੀ ਹੈ। ਹੁਣ ਇੱਕ ਨੌਜਵਾਨ ਨੂੰ ਬਜ਼ੁਰਗ ਬਾਰੇ ਕੀ ਪਤਾ ਵੀ ਬੁਢੇਪਾ ਕੀ ਹੁੰਦਾ। ਉਹ ਤੇ ਬੁੱਢੇ ਹੋ ਕੇ ਹੀ ਪਤਾ ਚੱਲੇ, ਜਦੋਂ ਹੱਡੀਆਂ ਮਾਸ ਛੱਡ ਦੇਣ। ਮਹਾਰਾਜ ਕਹਿੰਦੇ ਵੀ ਜਿਹੜਾ ਇਹ ਤੇਰਾ ਸਰੀਰ ਕਦੇ ਕਿਸੇ ਤੋਂ ਹਾਰਿਆ ਨਹੀਂ ਸੀ, ਅੰਤ ਵੇਲੇ ਉਹ ਬੁਢੇਪੇ ਤੋਂ ਹਾਰ ਗਿਆ। ਬੁਢੇਪੇ ਤੋਂ ਕਿਵੇਂ ਹਾਰ ਗਿਆ? ਮਹਾਰਾਜ ਕਹਿੰਦੇ ਵੀ ਤੇਰੇ ਸਰੀਰ ਨੂੰ ਜਰ ਲੱਗ ਗਈ। ਜਰ ਕਿਵੇਂ ਲੱਗ ਗਈ? ਜਿਵੇਂ ਲੈਂਟਰ ਦੇ ਵਿੱਚ ਸਰੀਆ ਪਾਇਆ ਹੁੰਦਾ, ਜਦੋਂ ਸਰੀਏ ਨੂੰ ਜਰ ਲੱਗ ਜਾਵੇ ਉਹ ਫਿਰ ਸੀਮਿੰਟ ਛੱਡ ਦਿੰਦਾ। ਆਪਾਂ ਕਹਿ ਦਿੰਦੇ ਹਾਂ ਵੀ ਲੈਂਟਰ ਦੇ ਉੱਪਰੋਂ ਸਰੀਆ ਡਿੱਗਣ ਲੱਗ ਗਿਆ, ਇਹ ਆਪਾਂ ਕਹਿ ਦਿੰਦੇ ਹਾਂ ਵੀ ਲੈਂਟਰ ਦੇ ਉੱਤੋਂ ਸੀਮਿੰਟ ਡਿੱਗਣ ਲੱਗ ਗਿਆ, ਵੀ ਹੁਣ ਸਰੀਏ ਨੂੰ ਜਰ ਲੱਗ ਗਈ। ਮਹਾਰਾਜ ਕਹਿੰਦੇ ਵੀ ਉਸੇ ਤਰ੍ਹਾਂ ਤੇਰੇ ਸਰੀਰ ਨੂੰ ਜਰ ਲੱਗ ਗਈ, ਜਰ ਆਈ ਜੋਬਨ ਹਾਰਿਆ, ਇਹ ਜਵਾਨੀ ਤੋਂ ਹਾਰ ਗਿਆ, ਬੁਢੇਪੇ ਵਿੱਚ ਆ ਕੇ ਹਾਰ ਗਿਆ, ਹੱਡੀਆਂ ਮਾਸ ਛੱਡ ਗਈਆਂ, ਭਾਵ ਤੇਰੇ ਸਰੀਰ ਨੂੰ ਜਰ ਲੱਗ ਗਈ। ਤੂੰ ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਜਪ ਲੈ। ਬਿਨ ਸਤਿਗੁਰ ਸੇਵੇ ਸਾਤ ਨ ਆਵਈ, ਦੂਜੀ ਨਾਹੀ ਜਾਏ। ਸੱਚੇ ਗੁਰਾਂ ਦੀ ਘਾਲ ਕਮਾਉਣ ਦੇ ਬਾਝੋਂ ਠੰਡ ਚੈਨ ਪ੍ਰਾਪਤ ਨਹੀਂ ਹੁੰਦੀ ਅਤੇ ਹੋਰ ਦੀ ਪ੍ਰਾਪਤੀ ਦੂਰ ਨਹੀਂ ਹੁੰਦੀ। ਕੇਵਲ ਆਪਣੇ ਗੁਰੂ ਤੇ ਸ਼ਰਧਾ ਰੱਖੋ, ਉਸ ਗੁਰੂ ਨਾਨਕ ਪਾਤਸ਼ਾਹ ਤੇ ਵਿਸ਼ਵਾਸ ਰੱਖੋ, ਗੁਰੂ ਬਾਬਾ ਜੀ ਤੇ ਵਿਸ਼ਵਾਸ ਰੱਖੋ, ਆਪੇ ਕਿਰਪਾ ਕਰਦੇ ਨੇ।
ਕਈਆਂ ਦੇ ਧੌਣ ਵਿੱਚ ਹੰਕਾਰ ਦਾ ਕੀਲਾ ਗੱਡਿਆ ਹੁੰਦਾ, ਉਹ ਕਿਸੇ ਦੀ ਮੰਨਦੇ ਨਹੀਂ, ਉਹ ਆਪਣੀ ਮਨਮਰਜ਼ੀ ਕਰਦੇ, ਆਪਣੀ ਮਨੋਂ ਬਿਰਤੀ ਚਲਾਉਣੀ, ਆਪਣੀਆਂ ਪਕਾਉਣੀਆਂ, ਉਹ ਕਿਸੇ ਦੀ ਸੁਣਦੇ ਨਹੀਂ, ਉਹਨਾਂ ਦੇ ਮਨ ਵਿੱਚ ਦਇਆ ਨਹੀਂ ਹੁੰਦੀ। ਮਹਾਰਾਜ ਆਖਦੇ ਨੇ 68 ਤੀਰਥ ਸਗਲ ਪੁੰਨ, ਜੀ ਦਇਆ ਪ੍ਰਵਾਨ। ਕਿਸੇ ਜੀ ਦੇ ਉੱਤੇ ਦਇਆ ਕਰਦੇ ਨਹੀਂ, ਕਹਿੰਦੇ ਵੀ 68 ਤੀਰਥਾਂ ਦਾ ਫਲ ਤੁਹਾਨੂੰ ਮਿਲ ਜਾਵੇਗਾ। ਦਇਆ ਤੋਂ ਹੀ ਧਰਮ ਪੈਦਾ ਹੁੰਦਾ, ਪਹਿਲਾਂ ਵੀ ਆਪਾਂ ਬੇਨਤੀ ਕਰੀ ਸੀ। ਧੌਲ ਧਰਮ ਦਇਆ ਕਾ ਪੂਤ, ਧਰਮ ਆ ਜਿਹੜਾ ਉਹ ਦਇਆ ਦਾ ਪੁੱਤਰ ਹੈ। ਜਪ ਤਪ ਸੰਜਮ ਧਰਮ ਨਾ ਕਮਾਇਆ, ਜਪ ਤੋਂ ਬਿਨਾਂ, ਤਪ ਤੋਂ ਬਿਨਾਂ, ਸੰਜਮ ਤੋਂ ਬਿਨਾਂ ਧਰਮ ਕਮਾਇਆ ਹੀ ਨਹੀਂ ਜਾਂਦਾ। ਧਰਮੀ ਹੋਣ ਦਾ ਤਾਂ ਫਾਇਦਾ ਜੇ ਸਾਡੇ ਮਨ ਵਿੱਚ ਦਇਆ ਹੋਵੇ। ਐਸੇ ਹੀ ਮਲੂਕਾ ਚੌਧਰੀ ਸੀ, ਗੁਰੂ ਅਰਜਨ ਦੇਵ ਜੀ ਮਹਾਰਾਜ ਵੇਲੇ ਉਹਦੇ ਮਨ ਵਿੱਚ ਦਇਆ ਨਹੀਂ ਸੀ। ਉਹਨੂੰ ਪੈਂਦਾ ਸੀ ਮਿਰਗੀ ਦਾ ਦੌਰਾ ਮਲੂਕੇ ਚੌਧਰੀ ਨੂੰ। ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਿਹਾ ਵੀ ਮਹਾਰਾਜ, ਮਲੂਕੇ ਚੌਧਰੀ ਨੂੰ ਮਿਰਗੀ ਦਾ ਦੌਰਾ ਪੈਂਦਾ। ਸਤਿਗੁਰੂ ਕਹਿੰਦੇ ਵੀ ਗੁਰੂ ਘਰ ਦੇ ਵਿੱਚ ਆਵੇ ਔਰ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੇ, ਬਾਣੀ ਦੇ ਲੜ ਲੱਗੇ, ਇਹ ਤਾਂ ਕੁਛ ਵੀ ਨਹੀਂ ਗੱਲ, ਠੀਕ ਹੋ ਜਾਵੇਗਾ। ਦੁੱਖ ਦਾਰੂ ਸੁਖ ਰੋਗ ਭਇਆ। ਜਿਹੜੀ ਅਸਲ ਵਿੱਚ ਦੁੱਖਾਂ ਦੀ ਦਾਰੂ ਹੈ, ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਹੈ। ਸੁਣਿਆ ਦੁੱਖ ਪਾਪ ਕਾ ਨਾਸ, ਵਾਹਿਗੁਰੂ ਦਾ ਭਜਨ ਸੁਣਨ ਦੇ ਨਾਲ ਦੁੱਖਾਂ ਦਾ ਪਾਪਾਂ ਦਾ ਨਾਸ ਹੁੰਦਾ, ਗੁਰੂ ਬਾਬਾ ਜੀ ਕਿਰਪਾ ਕਰਦੇ। ਮਲੂਕਾ ਚੌਧਰੀ ਨੂੰ ਕਿਹਾ, ਕਹਿੰਦੇ ਬਈ ਤੂੰ ਜਾ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕੋਲੇ, ਤੇਰੇ ਦੁੱਖ ਦੂਰ ਹੋ ਜਾਣਗੇ, ਜਿਹੜਾ ਤੈਨੂੰ ਮਿਰਗੀ ਦਾ ਦੌਰਾ ਪੈਂਦਾ ਹਟ ਜਾਵੇਗਾ। ਪਰ ਹੰਕਾਰ ਆ ਮਨ ਦੇ ਵਿੱਚ, ਦਇਆ ਕਿਤੇ ਹੈ ਹੀ ਨਹੀਂ, ਨਿਮਰਤਾ ਹੈ ਹੀ ਨਹੀਂ। ਕਹਿੰਦਾ ਮੈਂ ਨਹੀਂ ਜਾਂਦਾ, ਹੰਕਾਰ ਵਿੱਚ ਬੋਲਿਆ। ਦੌਰਾ ਬਹੁਤ ਪੈਂਦਾ ਸੀ ਮਿਰਗੀ ਦਾ ਮਲੂਕਾ ਚੌਧਰੀ। ਚਲੋ ਇੱਕ ਦਿਨ ਗੁਰੂ ਅਰਜਨ ਦੇਵ ਜੀ ਮਹਾਰਾਜ ਕੋਲੇ ਮਲੂਕਾ ਚੌਧਰੀ ਆ ਗਿਆ। ਕਹਿੰਦਾ, ਮਹਾਰਾਜ, ਮੈਨੂੰ ਦੌਰਾ ਪੈਂਦਾ ਮਿਰਗੀ ਦਾ। ਗੁਰੂ ਪਾਤਸ਼ਾਹ ਆਖਣ ਲੱਗੇ, ਕਹਿੰਦੇ, ਭਾਈ ਦੌਰਾ ਹਟ ਜਾਵੇਗਾ। ਚੌਧਰੀਆ, ਇਲਾਕੇ ਦਾ ਚੌਧਰੀ ਸੀ ਆ ਮਲੂਕਾ। ਗੁਰੂ ਬਾਬਾ ਜੀ ਕਹਿਣ ਲੱਗੇ, ਕਹਿੰਦੇ ਬਈ ਦੌਰਾ ਤੇਰਾ ਹਟ ਜਾਵੇਗਾ, ਤੂੰ ਏਦਾਂ ਕਰੀਂ, ਸ਼ਰਾਬ ਨਾ ਪੀਂ, ਸ਼ਰਾਬ ਛੱਡ ਦੇ। ਮਲੂਕਾ ਚੌਧਰੀ ਨੇ ਜਿੰਨੇ ਦਿਨ ਸ਼ਰਾਬ ਨਹੀਂ ਪੀਤੀ, ਓਨੇ ਦਿਨ ਦੌਰਾ ਵੀ ਨਹੀਂ ਪਿਆ, ਠੀਕ ਰਿਹਾ। ਕਿਉਂਕਿ ਮਹਾਰਾਜ ਦੇ ਵਚਨ ਹੋ ਗਏ ਵੀ ਸ਼ਰਾਬ ਛੱਡ ਦੇ, ਦੌਰਾ ਨਹੀਂ ਪੈਂਦਾ। ਸ਼ਰਾਬ ਪੀਤੀ ਨਹੀਂ, ਦੌਰਾ ਪਿਆ ਨਹੀਂ। ਇੱਕ ਦਿਨ ਮਲੂਕੇ ਚੌਧਰੀ ਦੇ ਯਾਰ ਬੈਲੀ ਆ ਗਏ। ਕਹਿੰਦੇ, ਆ ਬਈ ਮਲੂਕਿਆ, ਆਪਾਂ ਸ਼ਰਾਬ ਪੀਏ। ਕਹਿੰਦਾ ਵੀ ਮੇਰੀ ਸ਼ਰਾਬ ਤਾਂ ਗੁਰੂ ਅਰਜਨ ਦੇਵ ਮਹਾਰਾਜ ਨੇ ਬੰਦ ਕਰੀ ਹੋਈ ਆ। ਉਹ ਕਹਿੰਦੇ, ਕੋਈ ਨਹੀਂ, ਆਪਾਂ ਅੰਦਰ ਬੈਠ ਕੇ ਪੀ ਲੈਨੇ ਆ, ਉਹ ਕਿਤੇ ਦੇਖਦੇ ਨੇ। ਕਈ ਵਾਰੀ ਮਨੁੱਖ ਪੁੱਠੇ ਕੰਮ ਕਰਕੇ ਵੀ ਮਹਾਰਾਜ ਨੂੰ ਇਹ ਦੋਸ਼ ਦੇ ਦਿੰਦਾ ਵੀ ਉਹ ਆਪੇ ਕਰ ਰਿਹਾ, ਕਰੇ ਕਰਾਵੇ ਆਪੇ ਆਪ, ਮਾਨਸ ਕੈ ਕਿਛ ਨਾਹੀ ਹਾਥ। ਇਹ ਪੰਕਤੀ ਕਿਤੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦੀ ਹੀ ਨਹੀਂ, ਕਰੇ ਕਰਾਵੇ ਆਪੇ ਆਪ। ਇਹ ਤਾਂ ਹੈ ਵੀ ਮਾਰੈ ਰਾਖੈ ਆਪੇ ਆਪ, ਮਾਨਸ ਕੈ ਕਿਛ ਨਾਹੀ ਹਾਥ, ਇਹ ਤਾਂ ਹੈ, ਪਰ ਕਰੇ ਕਰਾਵੇ ਆਪੇ ਆਪ, ਇਹ ਨਹੀਂ ਹੈ। ਚਲੋ, ਉਹ ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਕਿਹੜਾ ਦੇਖਦੇ ਨੇ, ਆਪਾਂ ਅੰਦਰ ਬੈਠ ਕੇ ਸ਼ਰਾਬ ਪੀ ਲੈਣੇ ਆ। ਹਾਂ, ਕਹਿੰਦਾ ਵੀ ਇਹ ਵੀ ਗੱਲ ਸਹੀ ਹੈ, ਅੰਦਰ ਬੈਠ ਕੇ ਸ਼ਰਾਬ ਪੀ ਲੈਣੇ ਆ, ਵੀ ਇੱਥੇ ਕਿਹੜਾ ਮਹਾਰਾਜ ਦੇਖਦੇ ਨੇ। ਅੰਦਰ ਬੈਠ ਕੇ ਸ਼ਰਾਬ ਪੀਤੀ, ਹੁਣ ਜਿਹੜੀ ਅੰਦਰ ਗਈ ਆ, ਉਹ ਕਿੱਥੇ ਟਿਕ ਕੇ ਬੈਠਣ ਦਿੰਦੀ ਹੈ। ਕੋਠੇ ਤੇ ਚੜ੍ਹ ਗਿਆ। ਕੋਠੇ ਤੇ ਚੜ੍ਹ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕੰਨੀ ਮੂੰਹ ਕਰਕੇ ਕਹਿੰਦਾ, ਆਖਣ ਲੱਗਿਆ, ਕਹਿੰਦਾ, ਓ ਗੁਰੂਆ, ਮੈਂ ਤੇਰੀ ਸਿੱਖੀ ਛੱਡੀ। ਸੰਗਤਾਂ ਬੈਠੀਆਂ ਸੀ ਦੀਵਾਨ ਵਿੱਚ, ਗੁਰੂ ਅਰਜਨ ਪਾਤਸ਼ਾਹ ਜੀ ਬਚਨ ਸੁਣਾ ਰਹੇ ਸੀ। ਗੁਰੂ ਅਰਜਨ ਦੇਵ ਮਹਾਰਾਜ ਨੂੰ ਸੰਗਤਾਂ ਆਖਣ ਲੱਗੀਆਂ, ਕਹਿੰਦੇ ਵੀ ਮਹਾਰਾਜ, ਆਹ ਦੇਖੋ ਮਲੂਕਾ ਚੌਧਰੀ ਕੀ ਕਹਿੰਦਾ, ਗੁਰੂਆ ਮੈਂ ਤੇਰੀ ਸਿੱਖੀ ਛੱਡੀ। ਮਹਾਰਾਜ ਕਹਿੰਦੇ, ਕੋਈ ਗੱਲ ਨਹੀਂ ਭਾਈ। ਦੂਜੀ ਵਾਰੀ ਫੇਰ ਕਹਿੰਦਾ, ਓ ਗੁਰੂਆ, ਮੈਂ ਤੇਰੀ ਸਿੱਖੀ ਛੱਡੀ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਕੋਈ ਨਹੀਂ ਭਾਈ।
ਤੀਜੀ ਵਾਰੀ ਫੇਰ ਕਹਿੰਦਾ, ਉਹ ਗੁਰੂਆ, ਮੈਂ ਤੇਰੀ ਸਿੱਖੀ ਛੱਡੀ। ਗੁਰੂ ਅਰਜਨ ਦੇਵ ਮਹਾਰਾਜ ਆਖਣ ਲੱਗੇ, ਕਹਿੰਦੇ ਵੀ ਚੌਧਰੀਆ, ਜੇ ਤੂੰ ਸਾਡੀ ਸਿੱਖੀ ਛੱਡੀ, ਅਸੀਂ ਤੇਰੀ ਮਿਰਗੀ ਛੱਡੀ। ਨਾਲ ਦੀ ਨਾਲ ਕੋਠੇ ਤੇ ਖੜੇ ਨੂੰ ਮਿਰਗੀ ਦਾ ਦੌਰਾ ਪੈ ਗਿਆ। ਕੋਠੇ ਤੋਂ ਡਿੱਗਿਆ, ਡਿੱਗਣ ਸਾਰ ਧੌਣ ਟੁੱਟਣ ਕਾਰਨ ਮੌਤ ਹੋ ਗਈ। ਕਿਉਂ ਹੋਈ? ਕਿਉਂਕਿ ਗੁਰੂਆਂ ਦਾ ਬਚਨ ਨਹੀਂ ਕਮਾਇਆ, ਸਾਧੂਆਂ ਦਾ, ਸਤਪੁਰਸ਼ਾਂ ਦਾ ਬਚਨ ਨਹੀਂ ਕਮਾਇਆ। ਗੁਰੂ ਬਾਬਾ ਜੀ ਆਖਦੇ ਨੇ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਬਚਨ ਕਮਾਓ ਭਾਈ ਸਾਧੂ ਮਹਾਂਪੁਰਸ਼ਾਂ ਦਾ, ਤਰਿਆ ਕਿਵੇਂ ਜਾਵੇਗਾ? ਗੁਰੂ ਦੀ ਕਿਰਪਾ ਨਾਲ। ਕਿਉਂਕਿ ਉਹ ਇੱਕ ਮਿੱਕ ਹੋਏ ਹੁੰਦੇ ਨੇ। ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਉਹ ਆਪ ਹੀ ਕਿਰਪਾ ਕਰਵਾ ਦਿੰਦੇ ਨੇ। ਉਹ ਸਾਡੇ ਆਮ ਜਿਹੜੇ ਆਪਾਂ ਮਨੁੱਖ ਆਂ, ਸਾਡੇ ਮਨ ਵਿੱਚ ਸ਼ੰਕੇ ਪੈਦਾ ਹੁੰਦੇ ਨੇ, ਬੜੀਆਂ ਵਿਚਾਰਾਂ ਆਉਂਦੀਆਂ ਨੇ, ਪਰ ਰੱਬ ਦੇ ਪਿਆਰੇ ਉਹ ਤੇ ਇੱਕ ਮਿੱਕ ਹੋਏ ਹੁੰਦੇ। ਉਹ ਤੇ ਹਰਖ ਸੋਗ ਤੇ ਰਹੈ ਨਿਆਰੋ, ਉਹ ਤੇ ਨਿਰਵੈਰ ਹੁੰਦੇ ਨੇ, ਉਹ ਕਿਰਪਾ ਕਰਵਾ ਦਿੰਦੇ। ਮਹਾਰਾਜ ਆਖਦੇ ਨੇ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਬਚਨ ਕਮਾਓ ਸਾਧੂ ਮਹਾਂਪੁਰਸ਼ਾਂ ਦਾ, ਤਰਿਆ ਕਿਵੇਂ ਜਾਵੇਗਾ? ਤਰਿਆ ਜਾਵੇਗਾ ਗੁਰੂ ਦੀ ਕਿਰਪਾ ਨਾਲ। ਭੂਲੇ ਕੋ ਗੁਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾਇਆ। ਕਿਰਪਾ ਗੁਰੂ ਜੀ ਕਰਨਗੇ ਜਿਹੜੇ ਭੁੱਲੇ ਹੋਏ ਆਂਗੇ ਆਪਣੇ ਰਸਤੇ ਤੋਂ ਸਹੀ ਰਸਤੇ ਤੇ ਚੱਲਣ ਵਾਸਤੇ, ਭਗਤੀ ਮਾਰਗ ਦੇ ਉੱਤੇ ਚੱਲਣ ਵਾਸਤੇ ਦੱਸਣਗੇ ਸਾਧੂ, ਬਖਸ਼ਿਸ਼ ਗੁਰੂ ਸਾਹਿਬ ਦੀ ਹੋਵੇਗੀ, ਫਿਰ ਕਿਰਪਾ ਹੋਵੇਗੀ। ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਸੋ ਮਹਾਰਾਜ ਕਿਰਪਾ ਕਰਨ, ਸਾਰੀਆਂ ਸੰਗਤਾਂ ਦੇ ਸਿਰ ਉੱਪਰ ਆਪਣਾ ਮਿਹਰਾਂ ਭਰਿਆ ਹੱਥ ਰੱਖਣ। ਸਤਿਗੁਰੂ ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਸਾਰਿਆਂ ਨੂੰ ਨਿਤਨੇਮ ਦੀਆਂ ਦਾਤਾਂ ਬਖਸ਼ਿਸ਼ ਕਰਨ, ਬੰਦਗੀ ਦੀਆਂ ਦਾਤਾਂ ਬਖਸ਼ਿਸ਼ ਕਰਨ। ਦਾਸ ਆਪਣੇ ਵਿਚਾਰਾਂ ਨੂੰ ਇੱਥੇ ਹੀ ਵਿਸਰਾਮ ਦਿੰਦਾ ਹੈ। ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।